ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਚੰਬਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਜੱਸ ਕੋਲ ਆਏ ਆ। ਜਿੱਦਾਂ ਕਿ ਦੋਸਤੋ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਪਸ਼ੂ ਦੋਸਤੋ ਆਉਂਦੇ ਰਹਿੰਦੇ ਆ ਇਸ ਕਿੱਤੇ ਦੇ ਉੱਪਰ ਵਿਕਰੀ ਵਾਲੇ।
ਕੀ ਗੱਲ?
ਅੱਜ ਇਸ ਵੀਡੀਓ ਦੇ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਵਹਿੜਾਂ ਦਿਖਾਉਣੀਆਂ ਨੇ, ਠੀਕ ਹੈ ਜੀ। ਸੋ ਤਿੰਨਾਂ ਵਹਿੜਾਂ ਦੀ ਜੇਕਰ ਇੱਕ ਸ਼ਾਰਟ ਦੇ ਵਿੱਚ ਗੱਲ ਕਰੀਏ, ਦੋ ਵਹਿੜਾਂ ਬਿਲਕੁਲ ਸੱਜਰ ਸੂਈਆਂ ਨੇ, ਇੱਕ ਗੱਭਣ ਆ ਤਿਆਰੀ ਵਾਲੀ ਆ। ਇਹ ਤਿੰਨ ਹੀ ਨਾਗ ਆ ਦੋਸਤੋ, ਤਿੰਨੇ ਵਹਿੜਾਂ ਨੇ, ਠੀਕ ਹੈ ਜੀ। ਰੇਟ ਪੜਤੇ ਵੀ ਬਿਲਕੁਲ ਜਾਇਜ਼ ਤੇ ਜੈਨੂਅਨ ਰਹਿਣ ਵਾਲੇ ਆ। ਸੋ ਜਿਹੜੇ ਖਰੀਦਦਾਰ ਵੀਰ ਨੂੰ ਜਿਹੜਾ ਵੀ ਐਨੀਮਲ ਪਸੰਦ ਆਊਗਾ, ਉਹਦੀ ਵਿਸ਼ੇਸ਼ ਤੌਰ ਤੇ ਨਰਕ ਪਰਖ ਤਸੱਲੀ ਆ, ਉਹ ਤੁਸੀਂ ਘਰ ਆਣ ਕੇ ਕਰ ਲਿਓ, ਠੀਕ ਹੈ ਜੀ।
ਇਹਦੇ ਬੱਚਾ ਗਾੜੀ ਕਰ।
ਤੇ ਦੋ ਵਹਿੜਾਂ ਬਿਲਕੁਲ ਸੂਈਆਂ ਨੇ, ਚੋ ਕੇ ਆਪਣੀ ਦੋ ਡੰਗ ਤਿੰਨ ਟਾਈਮ ਤਸੱਲੀ ਕਰ ਲਿਓ। ਗੱਭਣ ਪਸ਼ੂ ਕੋਈ ਵੀਰ ਲੈ ਕੇ ਜਾਂਦਾ, ਆਪਣੀ ਚੌਂ ਥਣਾਂ ਦੀ ਭਰਾ ਕੇ ਤਸੱਲੀ ਆ, ਉਹ ਵੀ ਜ਼ਰੂਰ ਯਕੀਨੀ ਬਣਾ ਲਿਓ, ਠੀਕ ਹੈ ਜੀ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ ਦੋਸਤੋ 24 ਅਗਸਤ ਤੇ ਸਮਾਂ ਕੋਈ ਸ਼ਾਮ ਦੇ 6:30 ਵਜੇ ਦਾ। ਵੈਸੇ ਚੁਵਾਈ ਦਾ ਸਮਾਂ ਨਾਲ ਦੀ ਨਾਲ ਹੀ ਆਪਾਂ ਜਿਹੜੀਆਂ ਵਹਿੜਾਂ ਸੂਈਆਂ ਨੇ ਉਹਨਾਂ ਦੀ ਚੁਵਾਈ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ। ਆਓ ਕਰਦੇ ਹਾਂ ਗੱਲਬਾਤ ਵੀਰ ਜੱਸ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਜੱਸ ਬਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਉਹ ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਮੇਰੇ ਵੀਰਾਂ ਭਰਾਵਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੱਸ, ਹੋਰ ਕਾਇਮ?
ਹੋਰ ਵਧੀਆ, ਬੜੇ ਲੇਟ ਹੋ ਗਏ ਤੁਸੀਂ।
ਆ ਲੇਟ ਹੀ ਹੋ ਗਏ ਵੀਰ ਅੱਜ।
ਹਾਂਜੀ, ਮੈਂ ਤਾਂ ਕਿਹਾ ਚੱਲ ਆ ਜਾਓਗੇ ਵੇਲੇ ਨਾ, ਮੈਂ ਤਾਂ ਤੁਹਾਨੂੰ 2 ਵਜੇ ਤੁਹਾਡੀ ਕਰਨ ਦਿਆਂ।
ਆ ਠੀਕ ਹੈ, ਠੀਕ ਹੈ।
ਹਾਂਜੀ ਹਾਂ, ਹੋਰ ਸੁਣਾਓ?
ਹੋਰ ਬਾਕੀ ਠੀਕ ਠਾਕ ਵਧੀਆ?
ਵਧੀਆ ਵਧੀਆ, ਮਾਲਕ ਦੀ ਕਿਰਪਾ ਬਾਬੂ ਦਾ ਸਾਹਿਬ।
ਚਲੋ ਸ਼ੁਕਰ ਹੈ ਵੀਰੇ।
ਹਾਂਜੀ
ਅੱਛਾ ਜੱਸ ਵੀਰੇ, ਵਹਿੜਾਂ ਅੱਜ ਆਪਾਂ ਤਿੰਨੇ ਵਿਖਾਉਣੀਆਂ ਨੇ,
ਹਾਂਜੀ, ਤਿੰਨੇ ਹੀ ਆ। ਇੱਕ ਹੈਗੀਆਂ ਵਹਿੜਾਂ ਚਾਰ ਹੀ, ਇੱਕ ਕੱਲ ਫਿਰ ਵੇਖੀ ਉਹ ਛੋਟੇ ਭਾ ਦੀ, ਤੇ ਤੁਹਾਨੂੰ ਪਤਾ ਛੋਟੇ ਭਾ ਵਾਲੇ ਵੀਰ ਭਰਾ ਕਿੰਨਾ ਚਾਹ ਪਾਣੀ ਵਾਲੇ ਲੈ ਜਾਂਦੇ।
ਠੀਕ ਹੈ ਵੀਰੇ। ਠੀਕ ਆ, ਠੀਕ ਆ।
ਹਾਂਜੀ ਉਹਦਾ।
ਇੱਕ ਜਰਸੀ ਆਪਾਂ ਪਿਛਲੀ ਵੀਡੀਓ ਵਿੱਚ ਵੀ ਦਿਖਾਈ ਸੀਗੀ।
ਹਾਂਜੀ ਸੰਧੂ ਸਾਹਿਬ, ਉਹ ਮੈਂ ਨਾ ਇੰਨਾ ਫੋਨ ਆਇਆ ਵੀਰਾਂ ਦਾ, ਕਹਿੰਦੇ ਜਰਸੀ ਲੈਣੀ ਆ, ਆਪਾਂ ਫੇਰ ਪੇਸ਼ ਕਰਤੀ ਜਰਸੀ ਫੇਰ।
ਹਾਂ, ਬਹੁਤ ਖੂਬਸੂਰਤ ਹੈ ਕਿ ਚੰਗੀ ਜਰਸੀ ਆ।
ਮੈਂ ਹਾਂਜੀ ਚੰਗੀ ਲੈ, ਉਹ ਗੱਭਣ, ਇਹ ਪਰਸੋਂ ਸੂਈ ਆ, ਬੋਲਾ ਹੀ ਆ ਇਹਦੇ ਥੱਲੇ।
ਇਹ ਸੂਈ ਉਹ ਗੱਭਣ ਸੀ ਹਨਾ? ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਬੌਲੇ ਤੇ ਜਿਹੜੀ ਹੁਣ ਇਸ ਵਕਤ ਚੱਲਣ ਰਹੀ ਹੈ ਜਰਸੀ ਬਰੀਡ ਦੇ ਵਿੱਚ ਵਹਿੜ ਤੁਹਾਨੂੰ ਦਿਖਾ ਦਾਂਗੇ। ਸ਼ੁਰੂਆਤ ਆਪਾਂ ਇਸ ਜਰਸੀ ਬਰੀਡ ਵਾਲੀ ਵਹਿੜ ਤੋਂ ਹੀ ਕਰ ਲਾਂਗੇ, ਠੀਕ ਹੈ ਜੀ।
ਹਾਂਜੀ ਹਾਂ, ਠੰਡੀ ਧੀਰੀ ਬੜੀ ਸੰਧੂ ਸਾਹਿਬ, ਇਹ ਵੀ ਉਹਦੇ ਨੂੰ
ਹਾਂ, ਨਾਲ ਦੀ ਨਾਲ ਦੋਸਤੋ ਸੀਲੀਆਂ ਸੂਲੀਆਂ ਤੁਸੀਂ ਚੈੱਕ ਕਰੀ ਚੱਲਿਓ, ਠੀਕ ਹੈ ਜੀ।
ਇਹ ਨਹੀਂ ਮਾਲਾ ਕੋਈ ਪੂਛਾਂ ਚੁੱਕ ਲੈਂਦੇ।
ਆਹ ਵੇਖੋ ਜੀ, ਤੇ ਆਹ ਵੀ ਪੰਜਾਬ ਵਾਲੀ ਜਰਸੀ ਜਾਂਦੀ ਹੈ ਜੀ,
ਇਹ ਪੰਜਾਬ ਵਾਲੀ ਕੋਈ ਲਾ ਲੇ, ਉਧਰ ਲਈ ਲਾ ਲੇ, ਜਿੱਦਾਂ ਮਰਜ਼ੀ ਲਾ ਲੇ, ਇਹ ਜਰਸੀ ਜੋ ਇਹ ਨਹੀਂ ਜੋ ਆਪਾਂ।
ਠੀਕ ਹੈ। ਹਾਂ, ਤੇ ਜਰਸੀ ਬਰੀਡ ਚ ਆ, ਠੀਕ ਹੈ।
ਹਾਂਜੀ, ਇਹ ਪਿਓਰ ਜਰਸੀ ਜੋ।
ਲਓ ਦੋਸਤੋ, ਵੀਰ ਜਾਸਾਂ ਦਾ ਵੀ ਚਾਹੇ ਪੰਜਾਬ ਵਾਲੀ ਮੰਨ ਲਏ, ਠੀਕ ਹੈ ਜੀ।
ਹਾਂ ਆ
ਜਰਸੀ ਵਹਿੜ ਆ, ਬਿਲਕੁਲ ਠੰਡੀ ਧੀਰੀ ਸੀਲ ਸੌ।
ਇਧਰ
ਸੈਕੰਡ ਟਾਈਮਰ, ਦੂਜਾ ਸੂਆ ਜੱਸ।
ਦੂਜਾ ਸੂਆ, ਦੂਜਾ ਇਹ ਅੱਜ ਤੀਜਾ ਦਿਨ, ਬੋਲਾ ਹੀ ਆ ਜੇ ਸੰਧੂ ਸਾਹਿਬ ਇਹਦੇ ਥੱਲੇ ਕੋਈ 11 ਤੋਂ 12 ਹੋ ਜਾਊਗਾ।
ਅੱਜ ਕਿੰਨਵਾਂ? ਤੀਜਾ, ਤੀਜਾ ਦਿਨ। ਕਿੰਨਾ ਬੋਲਾ ਦੱਸਿਆ ਜੀ? 11 ਤੋਂ 12, ਠੀਕ ਹੈ ਵੀਰੇ।
ਹਾਂ, 10 ਨਹੀਂ ਹੁੰਦਾ। ਇਧਰ ਵੇਖੋ ਨਾੜਾ,
ਲਓ ਦੋਸਤੋ, 11 ਤੋਂ 12 ਲੀਟਰ ਬੋਲਾ।
ਇਧਰ ਮਿਲਕ ਮੈਂ,
ਬਾਕੀ ਆਪਾਂ ਤੁਹਾਨੂੰ ਇਧਰ ਇੱਕ ਵਾਰੀ ਵੇਣ ਵੂਣ ਦਿਖਾਉਣੇ ਆ, ਵੇਖੋ
ਮਿਲਕ ਮੈਂ ਵੇਖੋ।
ਆਹ ਕਰੋ ਚੈੱਕ।
ਇਹ ਨਹੀਂ ਸੰਧੂ ਸਾਹਿਬ, ਭਾਵੇਂ ਐ ਪਾਸੇ ਬਹਿ ਜਾਓ ਭਾਵੇਂ ਉਹ ਪਾਸੇ ਬਹਿ ਜਾਓ, ਜਰਸੀ ਪਿਛਲੀ ਵੀ ਦਿੱਤੀ ਸੀ ਨਾ, ਐ ਆਪਣੀ ਉਹਨਾਂ ਤਸੱਲੀ ਕਰਕੇ ਤਿੱਪ ਕੇ ਫਿਰ।
ਹਾਂ, ਐ ਪੂਰੀ ਠੰਡੀ ਧੀਰੀ ਆ।
ਹਾਂਜੀ, ਇਹ
ਲਓ ਦੋਸਤੋ, ਦੋ ਪਾਸੇ ਜਿਹੜੀ ਮਿਲਕ ਨਾੜੀ ਕਾਫੀ ਮੋਟੀ ਤੁਹਾਨੂੰ ਦਿਖਾਈ ਦਊਗੀ।
ਹਾਂਜੀ
ਤੇ ਇਸ ਵਕਤ ਜਿਹੜਾ 11 ਲੀਟਰ ਕੋਈ ਵੀਰ ਬੋਲਾ ਮੰਨ ਲਏ, ਠੀਕ ਆ ਜੀ।
11 ਮੰਨ ਲਏ 12 ਲਾ ਲਏ ਸੰਧੂ ਸਾਹਿਬ। ਇਹ ਕਿਹੜੀ ਗੱਭਣ ਚੋਈ ਜਾਣੀ, ਪੂਰ ਛਟਾ ਨਹੀਂ ਫਿਰ ਚ।
ਹਾਂ ਹਾਂ, ਤੇ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਚਵਾਈ ਵੀ ਦੋਸਤੋ ਦਿਖਾਉਣੀ ਆ ਵੀ ਚਵਾਈ ਕਿੱਦਾਂ ਦੀ ਲੱਗੀ ਆ, ਕੋਈ ਭੂਰ ਛੱਟਾ ਹੋਇਆ ਤੇ ਵਿੱਚੇ ਦੱਸ ਦਾਂਗੇ।
ਹਾਂਜੀ, ਉਹ ਉਸੇ ਵੇਲੇ
ਬਿਲਕੁਲ ਮੋਟੀ ਧਾਰ ਹੋਈ ਤੋਂ ਵੀ ਤੁਹਾਨੂੰ ਨਾਲੋਂ ਨਾਲ ਹੀ ਆਪਾਂ ਵਿਖਾ ਦਿੰਨੀ ਆ, ਠੀਕ ਆ।
ਹੋਰ ਨਹੀਂ ਵੱਛਾ ਸੰਧੂ ਸਾਹਿਬ, ਜਾਂ ਬਾਲਟੀ ਲਿਆ ਦੇ ਮੁੜ ਕੇ ਮਾਰ।
ਬੱਚਾ ਮਗਰ ਕਿ ਬੱਚੀ? ਲਓ ਜੀ, ਮਗਰ ਇਹਦਾ ਦੋਸਤੋ ਬੱਚਾ ਮੇਲ ਕਾਫ ਆ। ਨਾਲ ਦੀ ਨਾਲ ਹੀ ਬਾਹਰ ਕੱਢ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਨੇ ਆ। ਆਹ ਦੇਖਿਓ ਜਰਾ, ਠੀਕ ਆ ਜੀ।
ਬੂਥੀ ਵੇਖੋ ਕਿੱਡੀ ਸੋਹਣੀ।
ਫੇਸ ਕੁਆਲਿਟੀ ਦੋਸਤੋ ਬਿਲਕੁਲ ਛੋਟੀ ਜੀ ਫੇਸ ਕੁਆਲਿਟੀ ਆ, ਛੋਟੀ ਬੂਥੀ, ਛੋਟਾ ਕੰਨ, ਬੋਦੀ ਵਾਲੀ ਵੈੜ ਆ। ਰੰਗ ਪ੍ਰਿੰਟ ਤੁਸੀਂ ਚੈੱਕ ਕਰੋ, ਠੀਕ ਆ ਜੀ, ਬਦਾਮੀ ਰੰਗ ਦੇ ਵਿੱਚ।
ਅਜੇ ਤੇ ਸੰਧੂ ਸਾਹਿਬ ਇਹਨੇ ਨਾ ਆਣ ਕੇ ਖਾਦਾ ਕੁਛ ਨਹੀਂ ਆ, ਡਿੰਗੀ ਜਾਂਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਇਹ ਚੋਣ ਨੂੰ ਨਹੀਂ ਡਿੰਗਦੀ, ਇਹ ਮੱਲਾ ਜੀ ਨਹੀਂ ਲਾਇਆ ਜੇ ਇਹਨੇ।
ਹੂੰ ਹੂੰ
ਹਾਂਜੀ, ਤੇ ਨਹੀਂ ਤੇ ਇੰਨੀ ਹੋਰ ਦੂਣੀ ਆ ਆਪਣੀ।
ਆਹੋ ਆਹੋ, ਠੀਕ ਹੈ ਜੀ। ਜਰਸੀ ਬਰੀਡ ਦੇ ਵਿੱਚ ਦੋਸਤੋ ਕਾਫੀ ਵੀਰ ਸ਼ੌਂਕ ਰੱਖਦੇ ਆ, ਬਹੁਤ ਵੀਰ ਪਸੰਦ ਕਰਦੇ ਆ ਵਹਿੜਾਂ ਦੇ ਵਿੱਚ। ਜੇਕਰ ਆਪਾਂ ਗੱਲ ਕਰੀਏ ਸੋ ਜਰਸੀ ਬਰੀਡ ਦੀਆਂ ਵੱਛੀਆਂ ਵਹਿੜਾਂ ਖਰੀਦਣੀਆਂ ਬਹੁਤ ਵੀਰ ਪਸੰਦ ਕਰਦੇ ਆ, ਠੀਕ ਹੈ ਜੀ। ਸੋ ਆਹ ਦੇਖੋ, ਬਹੁਤ ਸੋਹਣੀ ਹਾਈਟ ਦੇ ਵਿੱਚ। ਸੋ ਸਫਾਈਆਂ ਸਫੂਈਆਂ ਕਰਮਾਂ ਵਾਲੀ ਦੇ ਵਿੱਚ ਬਹੁਤ ਖੂਬ ਆ। ਥੱਲਿਓਂ ਲੇਵੇ ਹਵਾਨੇ ਤੋਂ ਤੁਸੀਂ ਦੇਖੋਗੇ ਬਿਲਕੁਲ ਹੱਥੀਂ ਚਵਾਈ ਵਾਲਾ ਥਣ। ਸੋ ਵਿੱਥਾਂ ਵਿਰਲਾਂ ਕਾਫੀ ਸੋਹਣੀਆਂ।
ਇਹ ਨਹੀਂ ਸੰਧੂ ਸਾਹਿਬ ਜਿੱਦਾਂ ਮਰਜ਼ੀ ਖਿਲਾਰ।
ਤਾਂ ਵੀ ਜਸ ਵੀਰੇ ਥੋੜਾ ਜਿਹਾ ਅੱਗੋਂ ਇੱਕ ਵਾਰੀ ਹੋਰ ਘੁਮਾ ਕੇ ਦਿਖਾ ਦਈਏ ਬੈਕ ਸਾਈਡ।
ਹਾਂਜੀ,
ਆਹ ਕਰੋ ਚੈੱਕ ਜੀ। ਹਾਂਜੀ, ਮੋੜ ਲਿਆ ਜੀ ਇੱਕ ਵਾਰੀ ਵੀਰੇ, ਐਨ ਦਿਖਾ ਦਈਏ। ਠੀਕ ਹੈ ਜੀ, ਲੈ ਆਓ
ਆ ਜਾ ਆ ਜਾ ਆ ਜਾ ਆ ਜਾ।
ਜਸ। ਹੁਣ ਨੈਟ ਜਿਹੜਾ ਬਿਲਕੁਲ 11 ਲੀਟਰ ਹਾਜ਼ਰ ਆ।
ਮੈਂ ਨਾ ਸੰਧੂ ਸਾਹਿਬ ਹੋਊ 12, ਆਪਾਂ 11 ਕਰਕੇ ਦੇਣੀ ਬੋਲਾ।
ਠੀਕ ਆ ਭਰਾ।
ਹਾਂਜੀ,
ਲਓ ਦੋਸਤੋ, 11 ਲੀਟਰ ਜਿਹੜਾ ਨੈਟ ਹਾਜ਼ਰ ਆ ਇਹਦੇ ਥੱਲੇ ਹੁਣ ਬੋਲਾ ਹੀ ਮੰਨਿਓ ਮੇਰਾ ਵੀਰ। ਇਧਰੋਂ ਮੈਂ ਤੁਹਾਨੂੰ ਬੱਚਾ ਇੱਕ ਵਾਰੀ ਦਿਖਾ ਦਿੰਦਾ। ਆਹ ਵੇਖੋ, ਆਹ ਬੱਚਾ ਬਿਲਕੁਲ ਨਾੜੂਏ ਨਾਲ, ਠੀਕ ਹੈ ਜੀ,
ਇਹਨੂੰ ਸੰਧੂ ਸਾਹਿਬ ਬੋਲਾ ਜ਼ਿਆਦਾ ਚੰਗਾਤਾ ਸੀ, ਇਹਨੂੰ ਆਵਾਜ਼ ਹੀ ਲੱਗ ਗਈ, ਹੁਣ ਠੀਕ ਆ। ਹਾਂ ਹਾਂਜੀ, ਆਵੇ ਨਾੜੂ ਨਾਲ ਆ।
ਬੱਚੇ ਨੂੰ ਹੈ ਜੀ। ਹਾਂ ਹਾਂ, ਨਹੀਂ ਨਾੜੂਆ ਨਾਲ ਹੈਗਾ ਬਿਲਕੁਲ
ਇਹ ਵੇਖੋ, ਇਹ ਨਹੀਂ ਕੋਈ ਆਵੇ ਕੂਲਾ ਨਾੜੂ। ਹਾਂਜੀ, ਗਿੱਲਾ ਨਾੜੂ।
ਬਿਲਕੁਲ ਬਿਲਕੁਲ। ਲੈ ਵੀਰ ਜੱਸੇ ਦੀ ਕੀਮਤ ਇੱਕ ਦੱਸ ਦੇ, ਮੁੱਲ ਵੀਰੇ, ਡਿਮਾਂਡ ਕੀ ਕਰਦੇ ਆ ਬੈਠ ਦਾ
ਸੰਧੂ ਸਾਹਿਬ ਮੁੱਲ ਤੇ ਭਾਵੇਂ 75 ਹੀ ਕਰ ਲਈਏ, ਮੈਂ ਰਾਤ ਦਾ ਜਿਹਦੇ ਮੁੱਲ ਤਾਂ ਮੈਂ ਨਾਲ 75 ਹੀ ਕਰ ਲਈਏ, ਜਿੱਡੀ ਵਛੀ ਸੋਹਣੀ।
ਹੈ? ਹਾਂ ਠੀਕ ਆ। ਆਹੋ, ਇਹ ਲੱਭਦੀਆਂ ਕਿਤੇ ਆਹੋ।
ਹਾਂਜੀ,
ਨਹੀਂ ਆਪਾਂ 75 ਨਹੀਂ ਕਰਨਾ, ਨਾ ਹੀ 65 ਕਰਨਾ, ਜਾਇਜ਼ ਹੀ ਗੱਲ ਹੀ ਕਰਨੀ ਆ।
ਮੈਂ ਤਾਂ ਨਾ 65 ਦੀ ਦੇ ਦਈਏ। ਹਾਂ ਨਹੀਂ
ਲੈ ਮੈਂ ਤਾਂ ਆਖਿਆ ਸੰਡਿਆ ਕਿਤੇ, ਤੂੰ ਤਾਂ ਸੀਰੀਅਸ ਹੀ ਹੈ।
ਵੱਛੀ ਚੰਗੀ ਸੰਧੂ ਸਾਹਿਬ ਵੇਖੋ।
ਹਾਂ, ਨਹੀਂ ਕਸਰ ਕੁਸਰ ਕੱਢ ਕੇ ਦਈਏ ਕਿ
62,000 ਦੀ ਦੇ ਦੀ।
62,000 ਦੀ,
ਹਾਂ, ਬਾਹਰ ਦੀ ਦੇ ਦਈਏ।
62 ਦੀ।
62 ਦੀ ਦੇ ਦਿਓ।
ਹਾਂ,
ਮਾਨਤਾਨ ਕਰਦਾ ਹੋਰ।
ਖੁੱਲਾ
ਬਾਕੀ ਆਪਣੇ ਸੱਜਣ ਵੀਰਾਂ ਦਾ ਜਿੱਥੋਂ ਤੱਕ ਹੋ ਸਕਿਆ ਫਿਰ ਮਾਨਤਾਨ ਕਰਦੇ ਆ ਜੀ।
ਕਰ ਦਾਂਗੇ ਸੰਧੂ ਸਾਹਿਬ। ਪਰ ਵੱਛੀ ਮੰਨ ਲਾ ਸੰਧੂ ਸਾਹਿਬ ਕੋਈ ਨਿੰਦੂਗਾ ਨਹੀਂ ਜਿਹੜਾ ਵੀ ਆਊਗਾ।
ਲਓ ਵੀ ਦੋਸਤੋ ਜਰਸੀ ਬਰੀਡ ਦੇ ਵਿੱਚ ਆ। ਹਾਂ, ਨਹੀਂ ਬੱਚੀ ਚੰਗੀ ਆ।
ਹਾਂਜੀ, ਇਹ ਨਹੀਂ ਮੰਨ ਲਾ ਕੋਈ ਲਿੱਸੀ
ਭਾਵੇਂ ਕੋਈ ਜਵਾਕ ਚੋਈ ਚੱਲੀ ਇਹਦੇ ਕਿਤੇ ਵਿਚਾਰੀ ਹੈ।
ਹੈ ਨਹੀਂ ਕੋਈ ਗੱਲ ਹੀ ਨਹੀਂ,
ਇਹੋ ਜਿਹੇ ਮੰਨ ਲਓ ਕੋਈ ਕੋਈ ਪੀਸ ਮਿਲਦਾ ਹੈ, ਹਾਰੀ ਸਾਰੀ ਮੰਨ ਲਓ ਨਹੀਂ ਮਿਲਦੀ।
ਸ਼ਰੀਫੀਆਂ ਸ਼ਰੂਫੀਆਂ ਪੂਰੀਆਂ ਵੈੜ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਇੱਕ ਵਾਰੀ ਥਣ ਫੇਰ ਵੇਖੋ, ਨਾਲ ਦੀ ਨਾਲ ਹੀ ਦੋਸਤੋ ਤੁਸੀਂ ਚਵਾਈ ਦੇਖ ਰਹੇ ਜੇ, ਠੀਕ ਆ। ਆਹ ਦੇਖੋ, ਆਹ ਕਰੋ ਚੈੱਕ। ਸੋ ਥਣ ਵੇਖੋ, ਦੂਰੋਂ ਨੇੜਿਓਂ ਕਿਸੇ ਵੀਰ ਨੇ ਸੰਪਰਕ ਕਰਨਾ ਤੇ ਬਿਲਕੁਲ ਤੁਸੀਂ ਆਨਲਾਈਨ ਵੀ ਖਰੀਦਦਾਰੀ ਕਰ ਸਕਦੇ ਜੇ। ਆਪਾਂ ਹਰ ਵਾਰ ਕਹਿ ਦਿੰਨੇ ਆ ਜੇਕਰ ਪਸ਼ੂ ਦੋਸਤੋ ਸੋਇਆ ਸੋਇਆ ਇੱਥੇ ਆਉਣ ਲੱਗਿਆ ਘਾਲੋ ਨਾ ਕਰਿਆ ਕਰੋ, ਆਪਦਾ ਸਾਈ ਬੇਨਾ ਪਾ ਕੇ ਆ ਕੇ ਆਪਦੀ ਚੋ ਕੇ ਤਸੱਲੀ ਕਰਕੇ ਲੈ ਜਾਓ।
ਸੰਧੂ ਮੈਂ ਨਾ ਸੰਧੂ ਜਿਹਨੇ ਆਨਲਾਈਨ ਮੰਗਾਉਣੀ ਆਪਣੀ ਗਰੰਟੀ ਤੇ ਜਾਊਗੀ।
ਠੀਕ ਹੈ ਵੀਰੇ,
ਹਾਂਜੀ, ਤੇ ਜੇ ਕੋਈ ਇੱਥੇ ਆਣ ਕੇ ਆਪਦੀ ਤਸੱਲੀ ਕਰ ਲਏ ਉਹ ਸਭ ਤੋਂ ਵਧੀਆ ਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਲੈ ਵੀਰ ਜੱਸ ਅੱਗੇ ਆ ਜਾਓ, ਸੈਕਿੰਡ ਨੰਬਰ ਤੇ ਆਪਣੇ ਕੋਲ ਗੱਭਣ ਵੈੜ ਖੜੀ ਆ ਵਜਨ ਲੋਡ ਦੇ ਵਿੱਚ,
ਇਹ ਹਾਂ, ਇਹ ਤਾਂ ਮੈਂ ਨਾ ਪੂਰਾ ਵੇਖੋ।
ਠੀਕ ਹੈ ਜੀ।
ਹਾਂ, ਇਹ ਆ ਜਾਂਦੀ ਆ ਮੰਨ ਲਓ ਸਾਹੀਵਾਲ ਚ ਵੀ ਆ ਜਾਂਦੀ ਆ।
ਹਾਂ, ਸਾਹੀਵਾਲ ਚ ਕ੍ਰੋਸ ਆ ਗਈ। ਹਾਂ, ਇਹ ਸੂਆ ਕਿੰਨਵਾਂ ਸੂੰਦੀ ਵੀਰ?
ਹਾਂ, ਕ੍ਰਾਸ ਆ ਜਾਂਦੀ। ਇਹ ਦੂਜਾ ਸੂਆ ਸੰਧੂ।
ਦੂਜਾ ਸੂਆ।
ਹਾਂਜੀ ਭਾਈ, ਹਾਂਜੀ।
ਲਓ ਦੋਸਤੋ ਦਰਮਿਆਨੀ ਹਾਈਟ ਆ, ਮੀਡੀਅਮ ਦਰਮਿਆਨੀ ਹਾਈਟ ਆ।
ਤੇ ਪਰ ਸੰਧੂ ਸਾਹਿਬ ਢਿੱਲਾਂ ਢੁੱਲਾਂ ਬੜੀਆਂ ਜੇ ਚ।
ਅੱਛਾ ਜੀ, ਤਿੱਪਣ ਤੋਂ ਪਾਉਣ ਓਕੇ ਚੌਥ ਥਣਾਂ ਦੀ।
ਹਾਂ, ਮੈਂ ਤਿੱਪਣਾ ਚਾਰੇ ਥਣਾਂ ਦੀ ਓਕੇ ਆ ਜੀ।
ਠੀਕ ਹੈ ਵੀਰੇ।
ਥਣਾਂ ਦੀ ਆਪਣੀ ਗਰੰਟੀ ਹੋਊਗੀ, ਜੇ ਕਿਸੇ ਨੇ ਆਨਲਾਈਨ ਮੰਗਾਉਣੀ ਹੈ ਨਾ, ਥਣ ਭੂਰ ਛਟਾ ਕੋਈ ਮਾਰੇ ਆਪਣੇ ਵੱਧ ਘੱਟ ਹੋਵੇ ਉਹਦੀ ਆਪਣੀ ਗਰੰਟੀ ਹੋਊਗੀ। ਆਪਦੀ ਟਿੱਪ ਲੈਣਾ, ਪੈਸੇ ਬਾਅਦ ਚ ਦੇ ਦੇਣਾ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਵੀ ਭਰਾਵੋ ਤਿੱਪਣ ਤੋਂ ਪਾਉਣ ਓਕੇ ਆ। ਕਿਸੇ ਵੀਰ ਨੇ, ਵੀਰਾਂ ਦਾ ਵੀ ਬੇਸ਼ੱਕ ਆਨਲਾਈਨ ਕੋਈ ਮੰਗਾਉਂਦਾ, ਪਹਿਲਾਂ ਆਪਣੀ ਟਿੱਪ ਤਪਾ ਲਓ, ਠੀਕ ਆ ਜੀ। ਪੇਮੈਂਟ ਬਾਅਦ ਵਿੱਚ ਕੋਈ ਕਰ ਦਿਓ, ਠੀਕ ਆ ਜੀ। ਕੋਈ ਬਾਹਲੀ ਵੱਡੀ ਸਮੱਸਿਆ ਵਾਲੀ ਗੱਲ ਨਹੀਂ ਗੀ। ਇੱਥੇ ਆਣ ਕੇ ਕੋਈ ਵੀਰ ਬਿਲਕੁਲ ਸੌਦਾ ਕਰਦਾ, ਉਹ ਤੁਸੀਂ ਟਿੱਪ ਕੇ ਆਪਣੀ ਲੈ ਜਾਣੀ ਆ, ਠੀਕ ਆ।
ਸੰਧੂ ਸਾਹਿਬ, ਇਹਦਾ ਮੁੱਲ ਵੀ ਆਪਾਂ ਉਹ ਕਰਨਾ, 10 ਦਿਨ ਖੜਦੀ ਹੈ, ਜੇ 10 ਤੋਂ 12 ਵੀ ਲੈ ਸਕਦੀ ਆ।
ਸੋ ਵਜਨ ਲੋਡ ਪੂਰਾ। ਹਾਂਜੀ ਠੀਕ ਹੈ ਜੀ।
ਹਾਂਜੀ, ਆਪਾਂ ਇਹ ਮਾਲਕਾਂ ਦੇ ਮੰਨ ਲਾ ਦੱਸਣ ਮੁਤਾਬਕ ਪਹਿਲਾਂ ਨੇ 15 ਕਿੱਲੋ ਦੁੱਧ ਭਰਿਆ।
ਪਹਿਲਣ ਨੇ, ਠੀਕ ਆ।
ਹਾਂਜੀ ਹਾਂਜੀ, ਤੇ ਐਤਕੀ ਤਾਂ ਮੰਨ ਲਾ 17 18 ਕਿੱਲੋ ਇਹਨੂੰ ਕੀ ਕਹਿੰਦਾ ਜਿੱਡੀ ਮੰਨ ਲਓ ਹੈਗੀ।
ਹਾਂ,
ਸਾਨੂੰ ਭਾਂਡੇ ਦੀ ਖੁੱਲੀ ਵੇਖੋ ਗੱਡੀ ਛੱਡੇ।
ਤੇ ਵਜਨ ਲੋਡ ਵਾਲੀ ਭਾਰੀ ਆ।
ਹਾਂਜੀ, ਫਿਰ ਇਹ ਨਹੀਂ ਛੜਾਕਲ ਜੀ, ਜਿੱਦਾਂ ਮਰਜ਼ੀ ਜਿੱਥੇ ਮਰਜ਼ੀ ਖਿਲਾਰ ਦੋ ਇਹਨੂੰ।
ਠੀਕ ਹੈ ਜੀ। ਲਓ ਦੋਸਤੋ ਤਿੱਪਣ ਵੀਰਾਂ ਦਾ ਵੀ ਇੱਕ ਨੰਬਰ ਆ। ਤੁਸੀਂ ਬਾਕੀ ਲੇਵੇ ਤੋਂ ਇੱਕ ਅੰਦਾਜ਼ਾ ਲਾ ਲਓਗੇ ਵੀ ਹਜੇ ਦਿਨ ਜਸ ਭਾਈ 10 ਤੋਂ 15 12 ਦਿਨ ਹਜੇ ਲੈ ਜੂ।
ਹਾਂਜੀ, ਲੈ ਜੂ ਲੈ ਜੂ ਸੰਧੂ, 15 ਲੈ ਜਾ ਫਿਰ ਤਾਂ ਸਭ ਤੋਂ ਵਧੀਆ। ਤੇ ਉਹਨਾਂ ਦੇ ਮੁਤਾਬਕ ਉਹਨਾਂ ਦੇ ਦਿਨ ਮੰਨ ਲਓ ਪੂਰੇ ਹੁੰਦੇ 3 ਤਰੀਕ ਨੂੰ।
ਠੀਕ ਹੈ ਜੀ। ਲਓ ਦੋਸਤੋ ਠੀਕ ਆ। ਸੋ ਜਿੰਨੀ ਬਣ ਜੇ ਉਨੀ ਚੰਗੀ ਇਹਦੇ ਲਈ।
ਹਾਂ, ਤੇ ਦੋ। ਹਾਂਜੀ, ਨਾ
ਠੀਕ ਹੈ ਜੀ,
ਨਹੀਂ ਤੇ ਕਈ ਤਾਂ ਭੱਜ ਕੇ ਹੋ ਜਾਂਦੀਆਂ।
ਬਿਲਕੁਲ ਬਿਲਕੁਲ।
ਹਾਂਜੀ,
ਹਾਈਟ ਜਿਹੜੀ ਬੇਸ਼ੱਕ ਦੋਸਤੋ ਮੀਡੀਅਮ ਦੇ ਵਿੱਚ ਆ, ਪਰ ਵਜਨ ਵੱਟਾ ਪੂਰਾ ਲੱਗਾ ਇਹਨੂੰ ਬੈਠ ਨੂੰ, ਠੀਕ ਆ।
ਵਜਨ ਤੇ ਸੰਧੂ ਸਾਹਿਬ ਮੱਝਾਂ ਨੂੰ ਲੱਗਾ।
ਹਾਂ, ਵਜਨ ਲੋਡ ਫੁੱਲ ਬੜਾ ਫੁੱਲ ਆ, ਪੂਰੀ ਨਿੱਗਰ ਆ, ਪਲੀ ਗੁਲੀ ਪੂਰੀ ਆ, ਸੰਭੀ ਸੰਭਾਲੀ ਕਿਸੇ ਵੀਰ ਨੇ ਚੰਗੀ ਆ, ਠੀਕ ਆ।
ਆਹ
ਤੇ 10 ਤੋਂ 12 ਦਿਨ ਜਿੰਨੇ ਲੈ ਜੇ ਉਹਨੇ ਇਹਦੇ ਲਈ ਚੰਗੇ ਆ, ਠੀਕ ਆ ਜੀ, ਕਿਉਂਕਿ ਥੱਲਿਓਂ ਬਹੁਤ ਸੋਹਣਾ ਵਿਖਾਲਾ ਵੇਖੋ ਤੁਸੀਂ, ਢਿੱਲਾ ਢੋਲਾ ਬਹੁਤ ਨੇ, ਉਹਨਾਂ ਹੀ ਥੱਲਿਓਂ ਬਣ ਕੇ ਤਿਆਰ ਹੋ ਜਾਊਗੀ, ਠੀਕ ਆ। ਥੱਬਿਆਂ ਤੇ ਥੱਬੇ ਕਰਮ ਵਾਲੀ ਥੱਲੋਂ ਵਾਲੂਗੀ, ਪਰ ਹਜੇ ਸਮਾਂ ਬਾਕੀ ਆ 10 ਤੋਂ 15 ਕੁ ਦਿਨ ਘੱਟੋ ਘੱਟ।
ਅਜੇ ਹਾਂਜੀ,
ਸੋ ਤਿੱਪਣ ਤੁੱਪਣ ਦੀ ਵੀਰ ਜੱਸ ਹੋਣਾ ਦੀ ਆਪਦੀ ਤਸੱਲੀ, ਅੱਗੋਂ ਕੋਈ ਵੀਰ ਆਪਣੀ ਕਰਕੇ ਲੈ ਕੇ ਜਾਵੇ।
ਆਪਾਂ ਤਿੱਪ ਕੇ, ਮੈਂ ਤਿੱਪ ਕੇ ਵਿਖਾ ਦਾਂਗੇ ਸੰਧੂ ਸਾਹਿਬ ਆਪਾਂ ਵੀਡੀਓ 'ਚ।
ਠੀਕ ਹੈ ਭਰਾ, ਠੀਕ ਆ।
ਹਾਂ, ਜੁੜ ਪਾ ਕੇ ਨਾ ਇਦਾਂ ਵੰਗਾ ਪਾ ਕੇ।
ਹਾਂਜੀ ਵੀਰ ਜੱਸੇ ਦੀ ਆਪਾਂ ਡਿਮਾਂਡ ਕੀ ਕਰਦੇ ਹਾਂ ਵੀਰ, ਦੇ ਦਾਂਗੇ ਕਿੱਥੋਂ ਕੁ ਤੱਕ?
ਇਹ ਸੰਧੂ ਸਾਹਿਬ ਹੋਣ ਵਾਲਾ ਰੇਟ ਆਪਾਂ ਮਤਲਬ ਜਾਇਜ਼ ਹੀ ਕਰਨਾ, ਸਾਹਮਣੇ ਪੈਣੀ ਅਗਲਾ ਵੀਰਾਂ ਭਰਾਵਾਂ ਨੂੰ।
ਅੱਛਾ ਜੀ, ਹਾਂਜੀ,
ਜੇ ਤੇ ਸੂਈ ਸਵਾਈ ਹੁੰਦੀ ਤੇ ਭਾਵੇਂ 50 55 ਦੀ ਵੇਚ ਦਿੰਦੇ, ਹੁਣ 45 ਚੋਂ ਮਾਨਤਾਨ ਕਰਦਾ
ਹਾਂ ਬਿਲਕੁਲ। 45 ਤੋਂ ਕਿੰਨਾ ਕੁ
ਦੇ ਦਈਏ, 44 ਦੀ ਦੇ ਦਈਏ।
44 ਦੀ ਕਸਰ ਕੁਸਰ ਜੀ ਕੱਢ ਕੇ
ਹਾਂਜੀ,
42,000 ਦੀ ਕਰ
42 ਦੀ ਦੇ ਦਾਂ ਸੰਧੂ।
42 ਦੀ।
ਹਾਂਜੀ, 42 ਦੇ ਦਾਂ। ਵੇਖੋ
ਲਓ ਜੀ 42,000 ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ,
ਇਹ ਵੀ ਸੰਧੂ ਸਾਹਿਬ ਗੱਬਨ ਗੱਬਨ ਦਾ, ਜੇ ਸੂਪ ਹੀ ਆਪਣੇ ਘਰੇ ਫਿਰ ਮੁੱਲ ਹੋਰ ਹੋਊ।
ਫਿਰ 52 ਜੂ।
ਹਾਂ ਹਾਂਜੀ, ਸਿੱਧੀ ਗੱਲ ਹੈ ਆਪਣੇ ਤੇ ਜੀ।
ਠੀਕ ਆ, ਤੇ ਆਹੋ ਫਿਰ ਸਾਂਭਣੀ ਸੂਤਨੀ ਆਪਾਂ, ਠੀਕ ਆ ਜੀ।
ਹਾਂਜੀ, ਉਹ ਤਾਂ ਆਪਾਂ ਹੁਣ
ਤੇ ਸਾਹਮਣੇ
ਤੇ ਉਹ ਅੱਜ ਭੈਣ ਭਰਾਵਾਂ ਨੂੰ ਚਲੋ ਸਾਂਭਣੀ ਸੂਤਨੀ ਹੈ, ਗਾਂ ਕਿਸੇ ਨੇ ਸਵਾਉਣੀ ਹੈ, ਚਲੋ ਉਹਦੇ ਕਰਕੇ ਖੇਚਲ ਆਪਾਂ ਘੱਟ ਲੈ ਲਾਂਗੇ।
ਹਾਂਜੀ, ਕਈ ਕਈ ਸੰਧੂ ਸਾਹਿਬ ਭਲਾ ਕੀ ਕਰਦੇ ਵੀਰ ਭਰਾ, ਉਹ ਕਹਿੰਦੇ ਅਸੀਂ ਗੱਬਨ ਲੈਣੀ ਸਾਡੇ ਘਰੇ ਸੂਏ ਗਾਂ ਜਿਹੜੀ।
ਹਾਂ, ਤੇ 100 ਤਰ੍ਹਾਂ ਦੀਆਂ ਚਲੋ ਜੇਰਾਂ ਜੂਰਾਂ ਆਪਣੀਆਂ ਅੱਖੀਂ ਪੈ ਜਾਂਦੀਆਂ, ਠੀਕ ਹੈ ਜੀ।
ਕਈ ਇਹੋ ਜਿਹੇ ਵੀਰ ਭਰਾ ਹੈ। ਹਾਂਜੀ, ਇਹੋ ਜਿਹੇ ਤਾਂ ਕਰਕੇ ਜਿਹਨੇ ਮੰਨ ਲਾ ਸਾਹਮਣੇ ਸੁਤਨੀ ਬਹੁਤ ਵਧੀਆ ਵੈੜ ਹੈ, ਠੰਡੀ ਧੀਰੀ ਹੈ ਜੇ।
ਬਿਲਕੁਲ ਬਿਲਕੁਲ। ਲਓ ਵੀ ਭਰਾਵੋ, ਇਹ ਵੈੜ ਤੁਹਾਨੂੰ 42,000 ਦੇ ਵਿੱਚ ਮਿਲ ਜੂਗੀ, ਫੁੱਲ ਵਜਨ ਵੱਟਾ, ਪੂਰੀ ਭਾਰੀ ਆ, ਵਜਨ ਲੋਡ ਵਾਲੀ ਆ, ਪੂਰੀ ਫਿੱਟ ਫਾਟ ਆ, ਤੋੜ ਕੇ ਚਲਾ ਕੇ ਆਪਾਂ ਤੁਹਾਨੂੰ ਦਿਖਾਤੀ ਆ। ਸੋ ਤਿੱਪ ਕੇ ਵੀ ਥੋੜੀ ਬਹੁਤੀ ਆਪਾਂ ਤੁਹਾਨੂੰ ਜਿਹੜੀ ਆ ਨਾਲ ਦੀ ਨਾਲ ਦਿਖਾ ਦਿੱਤੀ ਆ, ਠੀਕ ਹੈ ਜੀ।
ਹਾਂਜੀ,
ਉਹ ਮੇਰਾ ਵੀਰ ਤੁਸੀਂ ਤਸੱਲੀ ਦੇ ਨਾਲ ਪੂਰੀ ਵੀਡੀਓ ਵੇਖ ਲਿਓ। ਲੈ ਵੀਰ ਜਾ ਸਕੇ ਆਪਣੇ ਕੋਲ ਤੀਜੇ ਨੰਬਰ ਤੇ ਇੱਧਰ ਵੈੜ ਖੜੀ ਇੱਕ, ਇਹਦੀ ਡਿਟੇਲ।
ਇਹ ਵੀ ਇਹਦਾ ਅੱਜ ਚੌਥਾ ਦਿਨ ਜੋ ਸੰਧੂ ਸਾਹਿਬ ਸੂਈ ਨੂੰ, ਨਾੜੂ ਨਾਲ ਜੋ ਬੱਚੇ ਦੇ।
ਸੂਈ ਨੂੰ ਚੌਥਾ ਦਿਨ ਅੱਜ, ਬੱਚਾ ਦੇ ਮਗਰ ਬੱਚਾ।
ਹਾਂਜੀ, ਚੌਥਾ ਵੱਛਾ ਹੀ ਹੈ ਜੀ।
ਲਓ ਜੀ ਮਗਰ ਬੱਚਾ ਇਹਦੇ।
ਜੂੜ ਪਾ ਲਓ ਜਾਂ ਨਾ ਪਾ ਲਓ, ਅਸੀਂ ਉੱਦਾਂ ਪਾ ਲੈਂਦੇ ਹਾਂ ਸੰਧੂ ਸਾਹਿਬ।
ਹਾਂ,
ਤੇ ਇਹਦੇ ਥੱਲੇ ਕੋਈ 13 ਕੁ ਲੀਟਰ ਹੋਊ, 14 ਜੇ 13 ਜੇ 14 ਜੇ
ਅੱਜ ਮਤਲਬ ਕਿ ਤਿੰਨਾਂ ਚੌਂ ਦਿਨਾਂ ਦੇ ਦੌਰਾਨ 13 14।
ਤਿਆਰ ਆ। ਹਾਂਜੀ, ਤਿਆਰ ਆ। ਤੇ ਮੰਨ ਲਓ ਇਹ ਜੇ ਹਿਸਾਬ ਨਾਲ ਇਹ ਪੀ ਤੋਂ ਸਟਾਰਟ ਹੋ ਗਈ, ਮੈਂ ਨਾ 17 18 ਕਿਲੋ ਸੰਧੂ ਸਾਹਿਬ ਇਹਨੂੰ ਕੀ ਜਾਂਦਾ।
ਠੀਕ ਹੈ।
ਥਣ ਥੁਣ ਵੇਖੋ, ਮਤਲਬ ਸੀਲੀਆਂ ਪੂਰੀਆਂ, ਸੀਲੀਆਂ ਪੂਰੀਆਂ, ਇਹ ਨਹੀਂ ਮੰਨ ਲਾ ਛੜਾਕਲ ਕੋਈ ਹੋਊਗੀ।
ਹਾਂ, ਆ ਕਰੋ ਚੈੱਕ ਜੀ।
ਵੇਖੋ
ਲਓ ਜੀ,
ਹੈ ਕ੍ਰਾਸ ਆ ਪਰ ਹੈ ਠੰਡੀ ਧੀਰੀ ਆ।
ਲਓ ਜੀ, ਹੈ ਕ੍ਰੋਸ ਆ ਦੋਸਤੋ, ਸਿੰਗ ਹੈਗੇ ਬੇਸ਼ੱਕ ਪਰ ਠੰਡੀ ਧੀਰੀ ਆ, ਸੀਲ ਸਾਊ ਆ।
ਹਾਂ ਹਾਂ,
ਉਹ ਤੁਹਾਨੂੰ ਆਪਾਂ ਨਾਲ ਦੀ ਨਾਲ ਹੀ ਕੱਢ ਕੇ ਤੋੜ ਕੇ ਦਿਖਾਉਣੇ ਆ, ਬਥੇਰੇ ਗੱਲਬਾਤ ਸਮਝ ਆਊਗੀ ਤੁਹਾਨੂੰ। ਪੁੱਠੇ ਪੱਠੇ ਦੀ ਪੂਰੀ ਚੌੜੀ ਉੱਪਰੋਂ, ਠੀਕ ਆ। ਵਜਨ ਲੋਡ ਵਾਲੀ ਇਹ ਵੀ ਕਰਮ ਵਾਲੀ ਪੂਰੀ ਆ, ਹੈ ਨਿੱਗਰ ਆ ਪੂਰੀ ਥੱਲਿਓਂ, ਠੀਕ ਆ ਜੀ। ਹਵਾਨੇ ਦੇ ਦੀ ਵੀ ਨਿੱਗਰ, ਪਿੰਡੇ ਪੁੰਡੇ ਦੀ ਪੂਰੀ ਨਿੱਗਰ। ਤੇ ਨਾਲ ਦੀ ਨਾਲ ਹੀ ਮੇਰੇ ਵੀਰ ਤੁਸੀਂ ਚਵਾਈ ਦੇਖ ਲਿਓ, ਠੀਕ ਹੈ ਜੀ। ਚਵਾਈ ਵੀ ਆਪਾਂ ਤੁਹਾਨੂੰ ਨਾਲ ਦੀ ਨਾਲ ਹੀ ਦਿਖਾ ਰਹੇ ਹਾਂ, ਤਾਂ ਜੋ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਤੇ ਉਹਨੂੰ ਕਿਸੇ ਭੂਰ ਛਿੱਟੇ ਫੁਹਾਰੇ ਦਾ ਪਤਾ ਲੱਗ ਸਕੇ।
ਇਹ ਨਾ ਮੈਂ ਸੰਧੂ ਸਾਹਿਬ ਕੋਈ ਆਖੇ ਫਿਰ ਸਿੰਘ ਆ ਤੇ ਮਾਰਦੀ, ਕੋਈ ਇਹੋ ਜਿਹੀ ਗੱਲ ਨਹੀਂ, ਜਿੱਦਾਂ ਮਰਜ਼ੀ ਹੱਥ ਫੇਰੀ। ਹਾਂ, ਇਹਦੇ ਵੱਛੀ ਨੂੰ ਸਿੰਘਾਂ ਦਾ ਵਾਟਾ ਮਾਰ ਗਿਆ, ਨਹੀਂ ਤਾਂ ਵੱਛੀ ਭਾਵੇਂ 60,000 ਦੀ ਵੇਚ ਦਿੰਦੇ।
ਹਾਂ ਬਿਲਕੁਲ ਬਿਲਕੁਲ, ਲੰਬੀ ਲੰਬੀ ਵਾਹਵਾ ਹੈ ਆ, ਵੇਲ ਬੂਲ ਲੰਬੀ ਆ।
ਹਾਂਜੀ,
ਲਓ ਦੋਸਤੋ, 13 14 13 14 ਤੇ ਇਸ ਵਕਤ ਜਿਹੜੀ ਇਹ ਚੱਲਣ ਡਈ ਆ। ਬਾਕੀ ਥਣ ਥੂਣ ਵਾਲੇ ਪਾਸਿਓਂ ਕੋਈ ਮੇਰਾ ਵੀਰ ਬੇਧੜਕ ਸੌਦਾ ਕਰ ਲਿਓ। ਥਣ ਜਿਹੜਾ ਪੂਰਾ ਹੱਥੀ ਚਵਾਈ ਦਾ ਥਣ ਆ, ਮੁੱਠੀ ਮੁੱਠੀ ਥਣ ਲੱਗਾ ਬੈਠ ਨੂੰ। ਅਜੇ ਚਵਾਈ ਹੋਣੀ ਬਾਕੀ ਹੈ, ਠੀਕ ਹੈ ਜੀ, ਕਿਉਂਕਿ ਚਵਾਈ ਦਾ ਜਿਹੜਾ ਹੁਣ ਸਮਾਂ ਬਿਲਕੁਲ ਹੋਇਆ ਪਿਆ।
ਸੰਧੂ ਹੁਣ ਤੇ ਟਾਈਮ ਹੋ ਗਿਆ ਜੀ ਸਵੇਰ, ਮਤਲਬ ਸਵੇਰੇ ਵੀ ਕੋਈ 6:45, 6:30, 6:45 ਲਿਆ ਓਏ।
ਠੀਕ ਹੈ ਜੀ, ਠੀਕ ਹੈ। ਲਓ ਜੀ।
ਥਣ ਬਹੁਤ ਕਮਾਲ ਲੱਗਾ ਸੰਧੂ ਸਾਹਿਬ ਨੂੰ, ਥਣ ਦੇ ਸਿਰ ਤੇ ਗਾਂ ਹੁੰਦੀ।
ਅੱਛਾ ਜੱਸੇ, ਕਿੰਨਾ ਵੀਰੇ ਮੁੱਲ ਇਹਦਾ, ਕੀ ਡਿਮਾਂਡ ਕਰਤੀ?
ਸੰਧੂ ਸਾਹਿਬ ਮੁੱਲ ਆਪਾਂ ਜਾਇਜ਼ ਹੀ ਕਰਨਾ ਬਿਲਕੁਲ।
ਹਾਂਜੀ।
ਮੁੱਲ ਭਾਵੇਂ 50 ਕਰ ਲਈਏ, 55 ਕਰ ਲਈਏ, 45,000 ਦੀ ਵੈੜ ਦੇ ਦਾਂਗੇ।
ਹਾਂਜੀ। 45,000 ਦੀ।
ਆ
ਪੂਰੀਆਂ ਜਿਹੜੀਆਂ ਕਸਰਾਂ ਕੱਢ ਕੇ ਗੱਲ ਜੀ ਕਰਦੀ ਹੈ ਇੱਕ।
42 ਦੀ ਦੇ ਦਈਏ ਸਾਨੂੰ, 42,000।
42,000 ਦੀ।
ਲੈ ਹੁਣ ਤਾਂ ਕਸਰ ਕੋਈ ਛੱਡੀ ਨਹੀਂ।
42,000 ਦੀ ਹਾਂ।
ਲਓ ਜੀ।
ਹੁਣ ਸੂਈ ਸਵਾਈ ਇਦਾਂ ਦੀ ਵੈੜ ਦੇਣੀ ਨਹੀਂ ਕਿਸੇ ਨੇ, ਉਹ ਵੀ ਸਿੰਗਾਂ ਦਾ ਕਰਕੇ ਦੇਂਦਾ ਆਪਾਂ ਸੰਧੂ ਸਾਹਿਬ।
ਬਿਲਕੁਲ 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 ਬਿਲਕੁਲ।
ਹੈਂ
ਲਓ ਦੋਸਤੋ, ਬਿਲਕੁਲ ਸੱਜਰ ਤਾਜੀ ਸੂਈ ਆ, ਹਜੇ 4-5 ਦਿਨਾਂ ਦਾ ਸੂਆ ਤੇ ਮੈਲੇ ਮੂਲੇ ਤੋਂ ਚੱਲਣਾ ਜੇ ਕਰਮ ਵਾਲੀ ਨੇ, ਠੀਕ ਆ ਜੀ, ਦੁੱਧ ਹੋਰ ਵੀ ਵਧੂਗੀ।
ਅਜੇ ਤੇ ਚੱਲਣਾ ਸੰਧੂ ਸਾਹਿਬ, ਦੁੱਧ 18 18 17 ਪੀਕ ਤੇ ਭਰਾ ਜੂਗੀ ਸੰਧੂ ਸਾਹਿਬ।
ਬਿਲਕੁਲ ਜੀ ਬਿਲਕੁਲ।
ਹਾਂਜੀ
ਅੱਜ 42,000 ਦੀ ਤੁਹਾਨੂੰ ਇਹ ਵੀ ਮਿਲ ਜੂਗੀ, ਠੀਕ ਆ।
ਹਾਂਜੀ।
ਸੋ ਥਣ ਚੱਡੇ ਦੀ ਪੂਰੀ ਸਾਫ ਸੁਥਰੀ ਆ।
ਮਾਲਾ ਕੋਈ ਸੰਧੂ ਸਾਹਿਬ ਕੋਈ ਆਪਾਂ ਤੜਕੇ ਨਹੀਂ, ਮਾਲਾ ਸਵੇਰੇ ਵੀ 6:45, 6:30, 6:45, 7 ਵੀ ਕਿਸੇ ਵੇਲੇ ਵੱਜ ਜਾਂਦੇ। ਆਪਣੇ ਭਾਵੇਂ ਤਿੰਨ ਟਾਈਮ ਤਸੱਲੀ ਕਰੋ, ਚਾਰ ਟਾਈਮ ਚੋ ਐਦਾਂ ਵੈੜਾਂ ਬਣੀਆਂ ਹੋਣਗੀਆਂ ਤੇ ਲੈ ਜਾਂਦੇ ਤੇ ਰਹਿਣ।
ਕਿਉਂ? ਠੀਕ ਹੈ ਜੀ। ਲਓ ਵੀ ਦੋਸਤੋ, ਵੀਰ ਜੱਸ ਪੂਰੀ ਸ਼ੋਰਿਟੀ ਦਿੰਦਾ, ਕਹਿੰਦਾ ਵੀ ਆਪਣਾ ਸਵੇਰ ਸ਼ਾਮ ਇੱਕ ਟਾਈਮ ਬੰਨ ਕੇ ਤੁਸੀਂ ਬਣੀਆਂ ਥਣੀਆਂ ਵਹਿੜਾਂ ਵੇਖ ਲਿਓ, ਚੋ ਕੇ ਵੇਖ ਲਿਓ, ਪਸੰਦ ਆਊ ਜੋ ਦੱਸਿਆ ਗਿਆ ਤੇ ਸੌਦਾ ਸਾਡੇ ਨਾਲ ਕਰ ਲਿਓ, ਅਦਰਵਾਈਜ਼ ਸਾਡੀ ਚੀਜ਼ ਸਾਡੇ ਕੋਲ ਆ, ਠੀਕ ਹੈ ਜੀ।
ਹਾਂਜੀ, ਇਹ ਨਹੀਂ ਕੋਈ ਮਾਲਾ ਕੋਈ ਤੜਕੇ।
ਤੇ ਕੋਈ ਕਿਸੇ ਦਾ ਮਤਲਬ ਕਿ ਵੀਰ ਨੂੰ ਕੋਈ ਧੱਕਮ ਧੱਕਾ ਨਹੀਂ ਹੈਗਾ ਗਾ, ਜੋ ਚੀਜ਼ ਰਿਐਲਿਟੀ ਦੇ ਵਿੱਚ ਦੱਸੀ ਆ ਉਹ ਪੂਰੀ ਪ੍ਰੋਪਰ ਨਿਕਲੂਗੀ, ਇੱਥੇ ਆਣ ਕੇ ਤਸੱਲੀ ਕਰ ਲਿਓ, ਠੀਕ ਆ।
ਹਾਂਜੀ।
ਲੈ ਵੀਰ ਜੱਸ, ਇੱਕ ਨੰਬਰ ਬੋਲਦੇ ਆਪਣੇ।
99151 37248, 82888 35527।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਆ ਵੀਰ ਜੱਸ ਤੇ ਪਿੰਡ ਚੰਬਲ ਤੁਸੀਂ ਵਿਜ਼ਿਟ ਕਰਨੀ ਆ, ਨੇੜੇ ਸ਼ੇਰੋਂ ਵਾਲਾ ਟੋਲ ਪਲਾਜ਼ਾ ਬਿਲਕੁਲ ਨਜ਼ਦੀਕ ਆ। ਆਓ ਆਪਣੀ ਨਰਕ ਪਰਖਾ ਤਸੱਲੀ ਕਰੋ। ਪਸ਼ੂ ਤਿੰਨੇ ਵਧੀਆ ਦੋਸਤੋ, ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਈਆਂ ਭਾਅ ਪੜਤੇ ਵਾਈਜ਼ ਵੀ ਬਿਲਕੁਲ ਜਾਇਜ਼ ਆ। ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।